ਕੰਪੀਟੈਂਟ ਪੁਲਿਸ ਹੈ। ਸਾਨੂੰ ਇਹ ਪਤਾ ਕਿ ਦੇਸ਼ ਦੀ ਸਭ ਤੋਂ ਕੰਪੀਟੈਂਟ, 28 ਸੂਬਿਆਂ ਦੀ, 8 ਯੂਨੀਅਨ ਟੈਰੀਟਰੀਆਂ ਦੀ ਸਭ ਤੋਂ ਅਗਰ ਕੰਪੀਟੈਂਟ ਪੁਲਿਸ ਦੇਖੀ ਜਾਵੇ, ਪੰਜਾਬ ਦੀ ਪੁਲਿਸ ਹੈ। ਪੰਜਾਬ ਦੀ ਪੁਲਿਸ ਨੇ ਜਦੋਂ ਕਿਤੇ ਵੀ ਜ਼ਰੂਰਤ ਪਈ ਆ ਵੱਡੀ ਮੁਹਿੰਮ ਦੇ ਵਿੱਚ, ਉਹਨਾਂ ਨੇ ਆਪਣਾ ਰੋਲ ਬਖੂਬੀ ਨਿਭਾਇਆ। ਸੋ ਇਸ ਵਾਰ ਵੀ ਪੰਜਾਬ ਪੁਲਿਸ ਦਾ ਬਹੁਤ ਵੱਡਾ ਰੋਲ ਹੈ ਇਸ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨ ਦੇ ਵਿੱਚ। ਸੋ ਅਸੀਂ ਬਿਲਕੁਲ ਆਪਣੇ ਪੰਜਾਬ ਪੁਲਿਸ ਦੇ, ਆਪਣੇ ਐਡਮਿਨਿਸਟ੍ਰੇਟਿਵ ਵਿਭਾਗ ਦੇ, ਅਸੀਂ ਆਪਣੇ ਪੂਰਾ ਐਨ ਪਿੱਠ ਦੇ ਪਿੱਛੇ ਐਨ ਡਟ ਕੇ ਬਰਾਬਰ ਖੜ੍ਹੇ ਹਾਂ। ਜਿਹੜੀ ਵੀ ਇਸ ਮੁਹਿੰਮ ਦੇ ਵਿੱਚ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜ਼ਰੂਰਤ ਹੋਊ, ਕਿਸੇ ਕਿਸਮ ਦੇ ਇਹਨਾਂ ਨੂੰ ਫੰਡਿੰਗ ਦੀ ਜ਼ਰੂਰਤ ਪਊ, ਕਿਸੇ ਕਿਸਮ ਦੀ ਇਹਨਾਂ ਨੂੰ ਜ਼ਰੂਰਤ ਪਊਗੀ, ਅਸੀਂ ਉਹ ਇਹਨਾਂ ਦੀ ਪੂਰੀ ਕਰਾਵਾਂਗੇ। ਸਾਡੇ ਜਿੰਨੇ ਉਰੇ ਓਟ ਕਲੀਨਿਕ ਚੱਲ ਰਹੇ ਨੇ, ਸਾਡੇ ਜਿੰਨੇ ਉਰੇ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਨੇ, ਜਿੰਨੇ ਸਾਡੇ ਇਸ ਬਠਿੰਡੇ ਦੇ ਵਿੱਚ ਰੀਹੈਬ ਸੈਂਟਰ ਚੱਲਦੇ ਨੇ, ਉੱਥੇ ਪਤਾ ਕਰਵਾ ਕੇ ਅਸੀਂ ਇਨਸ਼ੋਰ ਕੀਤਾ ਕਿ ਉਰੇ ਦਵਾਈਆਂ ਜਿਹੜੀਆਂ ਉਹ ਪ੍ਰੋਪਰ ਮਾਤਰਾ ਦੇ ਵਿੱਚ ਨੇ। ਕਿਉਂਕਿ ਕਾਰਨ ਕੀ ਹੈ, ਜਦੋਂ ਨਸ਼ੇ ਦੀ ਸਪਲਾਈ ਲਾਈਨ ਟੁੱਟਦੀ ਹੈ, ਉਹ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਉਹ ਬੱਚੇ ਹੁੰਦੇ ਨੇ, ਉਹ ਮਾਂ ਪਿਓ ਉਹਨਾਂ ਬੱਚਿਆਂ ਨੂੰ ਲੈ ਕੇ ਜਦੋਂ ਰੀਹੈਬ ਸੈਂਟਰ 'ਚ, ਜਦੋਂ ਨਸ਼ਾ ਛੁਡਾਊ ਕੇਂਦਰ 'ਚ ਆਉਂਦੇ ਨੇ, ਤਾਂ ਸਾਡਾ ਪ੍ਰਾਥਮਿਕ ਫਰਜ਼ ਬਣਦਾ, ਕਿਉਂਕਿ ਉਹ ਬੱਚੇ ਸਾਡੇ ਬੱਚੇ ਨੇ, ਉਹ ਪੰਜਾਬ ਦੇ ਬੱਚੇ ਨੇ, ਉਹਨਾਂ ਨੂੰ ਸੰਭਾਲਣਾ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਉਣਾ ਸਾਡਾ ਫਰਜ਼ ਬਣਦਾ। ਪਰ ਜਿਹੜੇ ਲੋਕ, ਜਿਨ੍ਹਾਂ ਉਹ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਇਸ ਨਸ਼ੇ ਦੀ ਲਤ ਤੇ ਲਾਇਆ, ਉਹ ਬਖਸ਼ੇ ਨਹੀਂ ਜਾਣਗੇ, ਉਹ ਆਪਣੀ ਤਿਆਰੀ ਕਰ ਲੈਣ।